ਵੀ ਕੋਈ ਨਹੀਂ ਇੱਥੇ ਪੁੱਛਦਾ ਕਾਜਲ ਕਮਲੇ ਨੂੰ, ਕਿੱਥੋਂ ਦੱਸ ਲਿਆਵਾਂ ਲੋਕੋ ਯਮਲੇ ਨੂੰ। ਆਹ ਦੇਖੋ ਯਮਲਾ ਜੀ ਸਾਡੇ ਵਿੱਚ ਹੈ ਮਹਾਰਾਜ, ਪੱਪੂ ਵੀ ਯਮਲਾ ਜੀ ਹੈ ਤੇ ਉਸਤਾਦ ਜੀ ਤਾਂ ਹੈ। ਸੋ ਇਹ ਪੱਪੂ ਸਾਹਿਬ ਦਾ ਗਾਇਆ ਹੋਇਆ ਗੀਤ ਹੈ ਇਹ, ਤੇ ਚੰਦ ਬੋਲ ਪੱਪੂ ਕੁਝ ਬੋਲਣਗੇ ਇਸ ਗੀਤ ਬਾਰੇ, ਕਾਜਲ ਧੂਤਾ ਵਾਲੇ ਨੇ ਲਿਖਿਆ ਹੋਇਆ।
ਜੀ।
ਓ ਤੀਆਂ ਤੇ ਤਰਿੰਜਣਾਂ ਆਪਾਂ ਭੁੱਲ ਗਏ ਆਂ, ਵੈਸਟਰਨ ਵਾਲੇ ਵਿਰਸੇ ਉੱਤੇ ਡੁੱਲ ਗਏ ਆਂ। ਬਈ ਕੋਈ ਨਾ ਸਾਨੂੰ ਜਾਣੇ ਸੱਭਿਆਚਾਰ ਬਿਨਾ, Charkha ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ, Charkha ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ। ਹੋ ਕੋਈ ਨਹੀਂ ਇੱਥੇ ਪੁੱਛਦਾ ਕਾਜਲ ਕਮਲੇ ਨੂੰ, ਕਿੱਥੋਂ ਲੋਕੋ ਲੱਭ ਲਿਆਵਾਂ ਯਮਲੇ ਨੂੰ, ਅੱਜ ਕਿੱਥੋਂ ਲੋਕੋ ਲੱਭ ਲਿਆਵਾਂ ਯਮਲੇ ਨੂੰ। ਦਿਲ ਨਹੀਂ ਸਾਡਾ ਲੱਗਦਾ ਤੁੰਬੇ ਤਾਰ ਬਿਨਾ, Charkha ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ, ਬਈ Charkha ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬਸੂਰਤ ਇੱਥੇ ਮਾਹੌਲ ਬਣਾ ਦਿੱਤਾ ਜੀ ਇੱਕ ਵਾਰ ਫਿਰ ਤੋਂ Manjit Pappu ਜੀ ਨੇ। ਜ਼ੋਰਦਾਰ ਤਾੜੀਆਂ ਸਾਡੇ ਜੱਜਿਸ ਲਈ ਅੱਜ ਦੇ ਇਸ ਮਾਹੌਲ ਦੇ ਲਈ।